ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਰ ਲੱਗਦਾ, ਸੁੱਤੇ ਪਿਆਂ ਨੂੰ ਦਵਾ ਆਉਂਦਾ ਏ, ਭੂਤਾਂ ਪ੍ਰੇਤਾਂ ਦਾ ਭੈ ਮਨ ਦੇ ਵਿੱਚ ਆਉਂਦਾ। ਇੱਕ ਵਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਇੱਕ ਸੌਦਾਗਰ ਸਿੱਖ ਆਉਂਦਾ ਏ। ਸੌਦਾਗਰ ਸਿੱਖ ਨੇ ਆ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮੈਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਾਨਾ ਏ, ਕੋਈ ਮੈਨੂੰ ਐਸੀ ਬਾਣੀ ਦਾ ਸ਼ਬਦ ਦੇਵੋ, ਕੋਈ ਐਸਾ ਸ਼ਬਦ, ਕੋਈ ਜੁਗਤੀ, ਜਿਸ ਦੇ ਨਾਲ ਮੈਨੂੰ ਚੋਰਾਂ ਉਚੱਕਿਆਂ ਤੋਂ, ਭੂਤਾਂ ਪ੍ਰੇਤਾਂ ਤੋਂ ਡਰ ਮਨ ਦੇ ਵਿੱਚ ਨਾ ਰਹੇ, ਉਹ ਡਰ ਖਤਮ ਹੋ ਜਾਵੇ, ਕੋਈ ਚਿੰਤਾ ਨਾ ਰਹੇ। ਉਸ ਸਮੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀਆਂ ਤੋਂ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਲਿਖਵਾ ਰਹੇ ਨੇ। ਤਿੰਨ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਲਿਖਵਾਏ ਨੇ। ਚੌਥਾ ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਲਿਖਵਾਇਆ। ਪੰਜਵਾਂ ਸ਼ਬਦ ਆਪਣੇ ਸ੍ਰੀ ਕੰਠ ਦੇ ਵਿੱਚੋਂ ਉਚਾਰਨ ਕੀਤਾ ਤੇ ਦਰਜ ਕਰਵਾਇਆ। ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਸੰਪੂਰਨ ਹੋਈ। ਐ ਗੁਰੂ ਨਾਨਕ ਦੇ ਸਿੱਖੋ, ਇਹ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਨੂੰ ਜਿਹੜਾ ਵੀ ਸਿੱਖ ਰੋਜ਼ ਸੌਣ ਤੋਂ ਪਹਿਲਾਂ ਪੜ੍ਹ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੇਗਾ, ਸਿੱਖੀ ਦੀ ਅਰਦਾਸ ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋਵੇਗੀ। ਕੋਈ ਚਿੰਤਾ ਨਹੀਂ ਕਰਨੀ, ਕੋਈ ਮਨ ਵਿੱਚ ਡਰ ਨਹੀਂ ਰੱਖਣਾ, ਉਹ ਚਿੰਤਾ ਗੁਰੂ ਨੂੰ ਹੋ ਜਾਵੇਗੀ। ਤੇ ਨਾਲ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਤੇ ਚਾਰ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਨੂੰ ਦਿੱਤੇ। ਪਹਿਲਾ ਸ਼ਬਦ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਦੂਜਾ ਸ਼ਬਦ, ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੈ ਰਾਮ ਕਾਰ, ਦੁਖ ਲੱਗੈ ਨ ਭਾਈ। ਦੋ ਸ਼ਲੋਕ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਹਣਾ ਹਉ ਹਣਾ ਤੂੰ ਨਹਿ ਛੁਟਹਿ, ਨਿਕਟ ਨ ਜਾਇ ਹੋ ਦੂਤ। ਸ਼ਲੋਕ ਮਹੱਲਾ ਪੰਜਵਾਂ। ਮਨ ਮਹਿ ਚਿਤਵੋ ਚਿਤਵਨੀ, ਉਦਮ ਕਰਹੁ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੁ ਨਾਨਕ ਕੇ ਮੀਤ। ਇਹ ਚਾਰ ਸ਼ਬਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਨੂੰ ਦਿੱਤੇ। ਹੁਕਮ ਕੀਤਾ, ਜਿਹੜਾ ਵੀ ਸਿੱਖ ਇਹ ਚਾਰ ਸ਼ਬਦ ਪੜ੍ਹ ਕੇ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਕੇ ਅਰਦਾਸ ਕਰੇਗਾ, ਅਰਦਾਸ ਕਰਕੇ ਸੌਂ ਜਾਵੇ, ਮਨ ਦੇ ਵਿੱਚ ਕੋਈ ਡਰ ਨਹੀਂ ਆਵੇਗਾ, ਦਬਾਅ ਨਹੀਂ ਆਵੇਗਾ, ਕਿਸੇ ਵੀ ਭੂਤਾਂ ਪ੍ਰੇਤਾਂ ਦਾ ਮਨ 'ਚ ਡਰ ਨਹੀਂ ਆਵੇਗਾ। ਗੁਰੂ ਆਪ ਰੱਖਿਆ ਕਰੇਗਾ। ਗੁਰੂ ਅੰਤਰਜਾਮੀ ਆ, ਆਪਣੇ ਸੇਵਕ ਦੀ ਆਪੇ ਪੈਜ ਰੱਖੇਗਾ। ਇਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦੇ ਲੜ ਲਾਇਆ, ਸ਼ਬਦ ਦੇ ਨਾਲ ਜੋੜਿਆ। ਸਾਨੂੰ ਕਿਸੇ ਵੀ ਵਹਿਮਾਂ ਭਰਮਾਂ ਦੇ ਵਿੱਚ ਪੈਣ ਦੀ ਲੋੜ ਨਹੀਂ। ਕਿਸੇ ਵੀ ਪਖੰਡੀਆਂ ਦੇ ਕੋਲ ਜਾ ਕੇ ਧਾਗੇ ਤਵੀਤਾਂ ਨੂੰ ਪਾਉਣ ਦੀ ਲੋੜ ਨਹੀਂ, ਕੋਈ ਵਹਿਮ ਦੇ ਵਿੱਚ ਆਉਣ ਦੀ ਲੋੜ ਨਹੀਂ। ਕੇਵਲ ਤੇ ਕੇਵਲ ਗੁਰੂ ਨੇ ਸ਼ਬਦ ਨਾਲ ਜੋੜਿਆ, ਬਾਣੀ ਨਾਲ ਜੋੜਿਆ। ਜਦੋਂ ਸਿੱਖ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਵਚਨ ਮੰਨ ਕੇ ਬਾਣੀ ਨੂੰ ਪੜ੍ਹੇਗਾ, ਉਹਦੇ ਮਨ ਵਿੱਚੋਂ ਚਿੰਤਾ ਤੇ ਡਰ ਖਤਮ ਹੋ ਜਾਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।